Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਬਾਈ ਜੀ, ਅੱਜ ਕਬੂਤਰ ਫੇਰ ਆ ਗਿਆ ਬਾਈ ਆਪਣੇ ਕੋਲ ਵਾਹਵਾ। ਉਹੀ ਰੇਟ ਆਪਣਾ ਤਿੰਨ ਸੌ ਦਾ ਇੱਕ ਬਾਈ, ਤਿੰਨ ਸੌ ਦਾ ਇੱਕ ਆ ਬਾਈ ਜੀ ਕਬੂਤਰ। ਤੇ NAGRA PRODUCTION Facebook page ਨੂੰ ਵੀ ਕਰ ਲਿਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਲਓ ਬਾਈ ਜੀ, ਅੱਜ ਮੁੰਡਾ ਗਿਆ ਹੈਗਾ ਤਾਂ ਹੀ ਆਪਾਂ ਇਕੱਲੇ ਇਕੱਲੇ ਦਾ ਸ਼ੌਂਕ ਨਹੀਂ ਕਰਾ ਸਕਦੇ। ਅੱਜ ਆਪਾਂ ਤੁਹਾਨੂੰ ਕਬੂਤਰ ਵਿਖਾ ਰਹੇ ਹਾਂ ਬਾਈ, ਇੱਦਾਂ ਹੀ ਦੇਖੀ ਚੱਲੋ ਬਾਈ। ਕਬੂਤਰ ਨਵੇਂ ਵੀ ਹੈ, ਕੁਛ ਪੁਰਾਣੇ ਵੀ ਫਿਰਦੇ ਆ ਬਾਈ ਆਪਣੇ ਕੋਲ ਤੇ ਕੁਛ ਨਵੇਂ ਕਬੂਤਰ ਆ ਬਾਈ ਜੀ। ਠੀਕ ਹੈ ਜੀ ਬਾਈ, ਰੇਟ ਉਹੀ ਤਿੰਨ ਸੌ ਦਾ ਇੱਕ ਬਾਈ ਜੀ, ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਬਾਈ ਜੀ, ਰੇਟ ਉਹੀ ਆਪਣਾ। ਠੀਕ ਹੈ ਬਾਈ ਜੀ, ਕਬੂਤਰ ਦੇਖ ਲਓ, ਚੈੱਕ ਕਰ ਲਓ ਕੱਲਾ ਕੱਲਾ ਕਬੂਤਰ ਬਾਈ ਜੀ। ਠੀਕ ਹੈ ਬਾਈ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ, ਦਿਖਾਈ ਜਾਂਦਾ। ਕਬੂਤਰ ਅੱਜ ਖਾਸੇ ਆਏ ਹੋਏ ਬਾਈ ਆਪਣੇ ਕੋਲ, ਕੁਛ ਪੁਰਾਣੇ ਵੀ ਫਿਰਦੇ ਗਏ ਤੇ ਕੁਛ ਨਵੇਂ ਕਬੂਤਰ ਆਇਆ ਬਾਈ ਕੱਲ੍ਹ ਆਪਣੇ ਕੋਲ। ਆਹ ਦੇਖੀ ਚੱਲੋ ਬਾਈ, ਕਬੂਤਰ ਕੱਲਾ ਕੱਲਾ ਦਿਖਾਵਾਂਗੇ ਬਾਈ ਤੁਹਾਨੂੰ ਐਨ। ਅੱਜ ਫੜ ਕੇ ਸ਼ੌਂਕ ਬਾਈ ਤਾਂ ਨਹੀਂ ਕਰਾਇਆ ਜਾਂਦਾ ਕਿਉਂਕਿ ਅੱਜ ਮੁੰਡਾ ਗਿਆ ਹੋਇਆ ਹੈਗਾ। ਠੀਕ ਹੈ ਬਾਈ ਜੀ, ਆਹ ਕਰ ਲਓ ਕੱਲਾ ਕੱਲਾ ਕਬੂਤਰ ਚੈੱਕ ਬਾਈ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਲਓ ਬਾਈ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰਾਵਾਂਗੇ ਬਾਈ ਤੁਹਾਨੂੰ। ਠੀਕ ਹੈ ਬਾਈ ਜੀ, ਦੇਖੀ ਚੱਲਿਓ, ਸ਼ੌਂਕ ਕਰੋ ਬਾਈ ਕੱਲੇ ਕੱਲੇ ਕਬੂਤਰ ਦਾ। ਕਬੂਤਰ ਬੈਠਾ ਬਾਈ ਆਪਣੇ ਕੋਲ ਖਾਸੇ ਆਏ, ਕਿਸੇ ਮੇਰੇ ਵੀਰ ਨੇ ਲੈਣੇ ਨੇ ਤਾਂ ਲਿਜਾ ਸਕਦੇ ਹੋਗੇ। ਠੀਕ ਹੈ ਜੀ ਬਾਈ, ਕਬੂਤਰ ਖਾਸੇ ਆ ਗਏ ਬਾਈ ਆਪਣੇ ਕੋਲ, ਹੈਗੇ ਨੇ ਪੰਜਾਹ ਸੱਠ ਕਬੂਤਰ ਬਾਈ, ਵਿੱਚ ਕਬੂਤਰੀਆਂ ਨੇ, ਵਿੱਚ ਕਬੂਤਰ ਆ ਬਾਈ। ਤੇ ਆਹ ਕਰ ਲਓ, ਦੇਖ ਲਓ ਬਾਈ ਕੱਲਾ ਕੱਲਾ ਕਬੂਤਰ।
ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰੋ, ਕੱਲਾ ਕੱਲਾ। ਇਹਦੇ ਵਿੱਚ ਠੱਲਾਂ ਵਾਲੇ ਕਬੂਤਰ ਵੀ ਆ ਬਾਈ, ਠੀਕ ਆ। ਪਲਾਸਟਿਕ ਦੀਆਂ ਠੱਲਾਂ ਪਈਆਂ ਨੇ ਇਹਨਾਂ ਦੇ ਕਬੂਤਰਾਂ ਦੇ ਵਿੱਚ। ਲਓ ਜੀ, ਕਰੋ ਕੱਲਾ ਕੱਲਾ ਚੈੱਕ ਬਾਈ। ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਠੀਕ ਆ ਬਾਈ ਜੀ। ਵਿੱਚੇ ਕਬੂਤਰ, ਵਿੱਚੇ ਕਬੂਤਰੀਆਂ ਬਾਈ, ਸਾਰੇ ਹੀ ਫਿਰਦੇ ਆ ਬਾਈ ਚ। ਵਿੱਚ ਪੁਰਾਣੇ ਫਿਰਦੇ ਆ, ਵਿੱਚ ਨਵੇਂ ਫਿਰਦੇ ਆ ਬਾਈ। ਹੈਗੇ ਆ ਬਾਈ ਪੰਜਾਹ ਸੱਠ ਕਬੂਤਰ। ਕਿਸੇ ਮੇਰੇ ਵੀਰ ਨੇ ਇਕੱਠੇ ਚੱਕਣਾ, ਇਕੱਠੇ ਚੱਕ ਸਕਦੇ ਹੋ, ਠੀਕ ਹੈ ਜੀ। ਤੇ ਟੁੱਟਵੇਂ ਚੱਕਣਾ, ਟੁੱਟਵੇਂ ਚੱਕ ਸਕਦੇ ਹੋ। ਰੇਟ ਉਹੀ ਤਿੰਨ ਸੌ ਦਾ ਇੱਕ, ਛੇ ਸੌ ਦੇ ਬਾਈ ਦੋ ਬਾਈ। ਲਓ ਬਾਈ, ਕਰ ਲਓ ਕੱਲਾ ਕੱਲਾ ਕਬੂਤਰ ਚੈੱਕ ਬਾਈ। ਬਾਕੀ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਿਓ ਬਈ, ਠੀਕ ਹੈ ਜੀ। ਉਹ ਚਲਾ ਰਹੇ ਹਾਂ ਆਪਾਂ। ਤੇ ਫੋਨ ਨੰਬਰ ਹੈਗਾ ਮੇਰਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ ਜੀ। ਤੇ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜਲੇ ਮੋੜਾ, ਨੇੜੇ ਆਪਣੇ ਜਿਉਣੇ ਮੋੜਲੇ ਮੋੜਾ ਨੇ ਬਾਈ ਜੀ, ਠੀਕ ਹੈ ਜੀ। ਕਰੋ ਚੈੱਕ ਕੱਲਾ ਕੱਲਾ ਕਬੂਤਰ ਬਾਈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।